ਕਿਹਦਾ, ਭੈਣ ਦਾ ਫੋਨ? ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂ ਠੀਕ ਹੈ ਬਾਈ, ਮੈਂ ਜਾਣਾ ਸੀ।
ਹਾਂ, ਮੈਂ ਹੀ ਲੈ ਆਨਾ ਬਾਈ ਤੈਨੂੰ ਆ ਕੇ ਪਿੰਡ।
ਹਾਂ ਬਾਈ, ਲੈ ਜਾ ਮੈਨੂੰ।
ਚੱਲ ਬਾਈ, ਮੈਨੂੰ ਨਾ ਕੰਮ ਸੀ, ਤੁਸੀਂ ਆ ਜਿਓ, ਮੈਂ ਅੱਡੇ ਤੋਂ ਲੈ ਜੂ ਤੁਹਾਨੂੰ ਚੜਾ ਕੇ।
ਠੀਕ ਹੈ ਬਾਈ, ਮੈਨੂੰ ਅੱਡੇ ਤੋਂ ਲੈ ਜੀ, ਫਿਰ ਮੈਂ ਬੱਸ ਚੜ੍ਹਦੇ ਆ ਬਾਈ।
ਬਾਈ ਮੇਰੇ ਤਾਂ ਸੱਚ ਭੁੱਲ ਗਿਆ, ਮੇਰੇ ਤਾਂ ਗੱਲ ਯਾਦ ਆ ਗਈ, ਮੈਨੂੰ ਨਾ ਕਿਤੇ ਕੰਮ ਜਾਣਾ ਪਊਗਾ, ਤੁਸੀਂ ਆਪ ਹੀ ਆ ਜਾਇਓ ਤੁਰ ਕੇ ਘਰੇ।
ਬਾਈ ਐਡਾ ਦੂਰ ਪਊਗਾ, ਮੈਨੂੰ ਤੁਰਨਾ ਔਖਾ, ਬਿੰਦ ਕੁ ਆ ਜੀ ਬਾਈ, ਲੈ ਜੀ ਉਹਦੇ ਮੋਟਰਸਾਈਕਲ ਤੇ।
ਚੱਲ ਬਾਈ, ਮੈਨੂੰ ਨਾ ਕੰਮ ਸੀ, ਨਹੀਂ ਮੈਂ ਲੈ ਜਾਂਦਾ, ਕੋਈ ਨਾ ਤੁਸੀਂ ਆਪ ਹੀ ਤੁਰ ਕੇ ਆ ਜਿਓ।
ਠੀਕ ਹੈ ਬਾਈ, ਚੰਗਾ। ਠੀਕ ਹੈ ਬਾਈ।
ਆ ਜੂਗੀ ਚੱਕ ਕੇ ਮੂੰਹ ਤੀਜੇ ਦਿਨ। ਬਾਹਾਂ ਆਕੜੀਆਂ ਨੇ ਉਹਦੀਆਂ, ਹੁਣ ਤਾਂ ਆ ਕੇ ਗਈ ਹੈ ਹਜੇ।
ਫਿਰ ਕੀ ਹੋ ਜਾਂਦਾ, ਮੈਂ ਲੈ ਆਉਂਦਾ।
ਲੈ ਆਉਂਦਾ ਕਿਉਂ?
ਉਹਦਾ ਵੀ ਘਰ ਆ।
ਘਰ ਨਹੀਂ ਕਹਿੰਦੀ ਮੈਂ, ਲੱਤਾਂ ਲੱਗੀਆਂ ਨੇ ਉਹਦੇ, ਪੈਰ ਲੱਗੇ ਨੇ, ਤੰਦਰੁਸਤ ਹੈ, ਤੁਰ ਕੇ ਆ ਸਕਦੀ ਹੈ, ਤੇਲ ਮਚਾਵੇਂਗਾ ਮੋਟਰਸਾਈਕਲ ਦਾ।
ਫਿਰ ਅੱਡੇ ਤੋਂ ਲੈ ਆਉਂਦਾ।
ਆਪੇ ਆ ਜੂਗੀ ਤੁਰ ਕੇ, ਪੈਰ ਨਹੀਂ ਲੱਗੇ ਉਹਦੇ। ਕੰਮ ਕਰ ਲੂ ਆਪਦਾ ਜਿਹੜਾ ਰਹਿੰਦਾ ਤੁਹਾਡਾ। ਬਾਹਾਂ ਆਕੜ ਗਈਆਂ ਉਹਦੀਆਂ ਇੰਨਾ ਛੇਤੀ।
ਤੁਸੀਂ ਮੰਮੀ ਬਾਹਲਾ ਮੇਰੀ ਭੈਣ ਤੇ ਲੱਗਦੀ ਆ।
ਕਿਉਂ ਲੱਗਾ ਨਾ? ਉਹ ਤਾਂ ਰੋਜ਼ ਦਾ ਹੀ ਰਹਿ ਗਿਆ, ਮਚਾਈ ਜਾਓ ਤੇਲ, ਕਦੇ ਉਹਨੂੰ ਲੈ ਆਓ, ਕਦੇ ਉਹਨੂੰ ਛੱਡ ਆਓ, ਆਹੀ ਰਹਿ ਗਿਆ ਫਿਰ ਤਾਂ ਕੰਮ, ਹੋਰ ਤਾਂ ਕਰ ਲਏ ਕੰਮ।
ਨਾ ਪੰਮੀ, ਫਿਰ ਆਪਦੇ ਬਾਰੇ ਤੂੰ ਗੁੱਸਾ ਕਰਦੀ ਆ, ਤੇਰਾ ਭਾਈ ਨਹੀਂ ਤੈਨੂੰ ਲੈ ਕੇ ਜਾਂਦਾ ਹੈਗਾ?
ਉਹਦਾ ਆਪਣੇ ਵਰਗਾ ਕੰਮ ਨਹੀਂ ਹੈਗਾ ਜੀ, ਉਹਦਾ ਤਾਂ ਨੌਕਰੀ ਹੈ, ਉਹ ਤਾਂ ਲੈ ਜਾਂਦਾ। ਬਾਕੀ ਮੈਨੂੰ ਛੇਵੇਂ ਮਹੀਨੇ ਮੈਂ ਤਾਂ ਜਾਂਦੀ ਆ, ਇਹ ਤਾਂ ਤੀਜੇ ਦਿਨ ਆ ਜਾਂਦੀ ਹੈਗੀ। ਉੱਤੋਂ ਬੁੜੀ ਹੈਗੀ ਜਿਹਦੀਆਂ ਛੇਤੀ ਇਹਦੀਆਂ ਬਾਹਾਂ ਆਕੜ ਜਾਂਦੀਆਂ, ਸੱਦ ਲਾਂਦੀ ਹੈ ਉਹਦੀ। ਐਵੇਂ ਥੋੜੀ ਹੁੰਦਾ ਗਾ। ਖਾਲੀ ਝੋਲਾ ਲੈ ਕੇ ਆਉਂਦੀ ਹੈ, ਭਰ ਕੇ ਝੋਲਾ ਲੈ ਜਾਂਦਾ। ਉੱਤੋਂ ਤੁਸੀਂ ਹੋ, ਆ ਜਾ ਭੈਣੇ, ਆ ਜਾ ਭੈਣੇ, ਕੀ ਗੱਲ ਇਹ? ਸਾਰਾ ਤਾਂ ਘਰ ਢੋਲਿਆ ਉਹਨੇ, ਹਜੇ ਰੱਜੀ ਨਹੀਂ ਘਰ, ਆਪਦਾ ਘਰ ਭਰ ਕੇ ਉਹ। ਆਪਦੇ ਜਵਾਕਾਂ ਬਾਰੇ ਵੀ ਸੋਚ ਲੈ, ਮਗਰ ਲੱਗਿਆ ਫਿਰਦਾ ਰਹਿਣਾ ਉਹਨਾਂ ਦੇ ਦੋਨਾਂ ਮਾਵਾਂ ਧੀਆਂ ਦੇ। ਆਊਗੀ ਉਹਦੀ ਬੁਢਲਾਡੇ ਗੇੜਾ ਮਰਵਾਉਣ ਲੈ ਜਾਣਾ, ਚੱਲ ਤੈਨੂੰ ਸੂਟ ਦਵਾ ਕੇ ਲਿਆਵਾਂ, ਚੱਲ ਤੈਨੂੰ ਫਲਾਣੀ ਚੀਜ਼ ਦਵਾ ਕੇ ਲਿਆਵਾਂ। ਦਵਾਈਆਂ ਬੂਟੀਆਂ ਵੀ ਇੱਥੋਂ, ਖਾਣਾ ਪੀਣਾ ਵੀ ਇੱਥੋਂ, ਸਾਰਾ ਕੁਝ ਇੱਥੋਂ ਜਾਂਦਾ। ਉੱਤੋਂ ਬੁੜੀ ਐ, 500 ਦਾ ਨੋਟ ਤੋਂ ਘੱਟ ਨਹੀਂ ਦਿੰਦੀ, ਚੱਕਦੀ ਆ ਨੋਟ ਉਹਦੀ 500 ਦਾ ਠਾਹ ਕਰਕੇ ਮਾਰਦੀ ਐ ਉਹਦੇ ਮੱਥੇ। ਕੀ ਗੱਲ? ਆਪਦੇ ਘਰ ਬਾਰੇ ਵੀ ਸੋਚਣਾ ਚਾਹੀਦਾ ਹੈ। ਮੈਂ ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਈ ਰਹਿਣੀ ਆ, ਕਦੇ ਉਹਨਾਂ ਦਾ ਗੋਹਾ ਪੱਥ ਲੈ, ਕਦੇ ਉਹਨਾਂ ਦਾ ਦੁੱਧ ਧਾਰਾਂ ਚੋ ਲੈ, ਕਦੇ ਕੁਛ ਕਰ ਲੈ, ਕਦੇ ਸੰਨੀਆਂ ਪਾ ਲੈ। 4 ਰੁਪਈਏ ਐ ਥੋੜੀ ਆ ਵੀ ਮੈਂ ਲੋਕਾਂ ਨੂੰ ਖਵਾਉਣ ਵਾਸਤੇ ਦਿੰਨੀ ਆ ਵੀ ਕੁੜੀ ਦੇ ਬੱਬਰ 'ਚ ਪਾ ਦੋ। ਆਪਦੇ ਵੀ ਜਵਾਕਾਂ ਦਾ ਕੁਛ ਕਰਨਾ। ਮੈਂ ਤਾਂ ਕਦੇ ਚੰਗਾ ਕੱਪੜਾ ਨਹੀਂ ਪਾ ਕੇ ਦੇਖਿਆ, ਕਦੇ ਮੈਨੂੰ ਆਏਂ ਨਹੀਂ ਹੈਗਾ ਵੀ ਚੱਲ ਕੁੜੀ ਦੇ ਬਰਾਬਰ ਅੱਜ ਮੈਨੂੰ ਕਦੇ ਸੂਟ ਲਿਆ ਕੇ ਦੇਤਾ ਹੋਵੇ ਤੁਸੀਂ ਨੇ। ਜੇ ਗੱਲ ਕਹਿ ਦੇਣੀ ਫਿਰ ਲੜ ਜਾਂਦੀ ਹੈ ਕਾਲਜੇ। ਤੂੰ ਹੀ ਸੁਣ ਲੈ ਜੇ ਉਹ ਨਹੀਂ ਸੁਣਦੀ ਮੇਰੀ।
ਕੰਮ ਕਰ ਲਓ ਆਪਦਾ ਜਾ ਕੇ, ਜਾਂ ਖੇਤ ਵਗ ਜਾ ਲਓ ਫੋਨ ਆਪਦਾ। ਚਾਹ ਦੱਸੋ, ਜੇ ਚਾਹ ਬਣਾਉਣੀ ਹੈ ਤਾਂ ਘੁੱਟ ਚਾਹ ਦੀ ਬਣਾ ਦੇਣੀ ਆ।
ਬਸ।
ਔਖਾ ਹੋਇਆ ਕਰ ਸੁਣ ਕੇ ਗੱਲ। ਮੇਰਾ ਵੀ ਤਾਂ ਜੀ ਕਰਦਾ, ਮੈਂ ਕਿੰਨਾ ਕੁ ਜਾਂਦੀ ਆ ਪੇਕੇ। ਨਾ ਬੇਬੇ, ਮੈਂ ਸੁਣਿਆ ਰਾਜ ਆਉਂਦੀ ਐ।
ਆਉਂਦੀ ਆ ਭਾਈ, ਆਉਣਾ ਹੀ ਆ ਆਪਦੇ ਪੇਕਿਆਂ ਦੇ ਘਰੇ।
ਨਾ ਹੁਣ ਤਾਂ ਆ ਕੇ ਗਈ ਆ ਉਹ।
ਫੇਰ ਕੀ ਹੋ ਗਿਆ, ਆਪਦੇ ਪੇਕਿਆਂ ਦਾ ਮੋਹ ਹੁੰਦਾ।
ਮੋਹ ਹੁੰਦਾ ਫਿਰ ਤਾਂ ਤੀਜੇ ਦਿਨ ਮੈਂ ਵੀ ਵਗ ਜਾ ਕਰਾਂ ਪੇਕੇ ਆਪਦੇ, ਚੱਕਿਆ ਝੋਲਾ। ਐਂ ਥੋੜੀ ਹੁੰਦਾ ਗਾ ਤੀਜੇ ਦਿਨ ਆ ਜੇ ਕੁੜੀ। ਸੋਹਣੀ ਲੱਗਦੀ ਆ ਉਰੇ ਪੇਕਿਆਂ ਘਰ ਬਹਿੰਦੀ?
ਲੈ ਕੁੜੇ, ਕਮਾਲ ਕਰਦੀ ਆ ਤੂੰ, ਉਹਦਾ ਕੀ ਘਰ ਨਹੀਂ? ਉਹਦਾ ਘਰ ਆ ਤੇ ਪੇਕਿਆਂ ਦਾ ਘਰ ਆ, ਕਦੋਂ ਮਰਜ਼ੀ ਆਵੇ, ਕਦੋਂ ਮਰਜ਼ੀ ਜਾਵੇ।
ਨਾ ਜੇ ਉਹਨੂੰ ਇੰਨਾ ਹੀ ਪੇਕਿਆਂ ਦਾ ਮੋਹ ਸੀ, ਫਿਰ ਵਿਆਹੀ ਕਾਹਤੋਂ ਐ ਤੈਂ? ਘਰੀ ਰੱਖ ਲੈਂਦੀ ਉਹਨੂੰ।
ਧੀਆਂ ਵੀ ਕਿਤੇ ਘਰੇ ਰੱਖੀਆਂ ਜਾਂਦੀਆਂ ਨੇ, ਵਿਆਹੁਣੀਆਂ ਪੈਂਦੀਆਂ ਨੇ ਭਾਈ, ਤੁਸੀਂ ਨਾ ਤੁਹਾਡੇ ਪੇਕਿਆਂ ਨੇ ਰੱਖੀਆਂ।
ਮੇਰੇ ਪੇਕਿਆਂ ਤੱਕ ਨਾ ਜਾ, ਜਿਹੜੀ ਗੱਲ ਕਰੀ ਆ ਉਹ ਗੱਲ ਤੇ ਆ। ਤੀਜੇ ਦਿਨ ਆ ਜਾਂਦੀ ਆ ਉਹ, ਖਾਲੀ ਝੋਲਾ ਲੈ ਕੇ ਆਉਂਦੀ ਆ, ਤੂੰ ਭਰ ਕੇ ਉਹਨੂੰ ਝੋਲਾ ਦੇ ਦੇਣੀ ਆ। ਕਿ ਸਾਡਾ ਕੁਛ ਹੈ ਹੀ ਨਹੀਂ ਘਰ 'ਚ?
ਹਾਏ ਹਾਏ ਕੁੜੇ, ਕੀ ਲੋੜ ਆ ਗਿਆ, ਕੀ ਤੂੰ ਮੇਰੀ ਧੀ ਨੂੰ ਦੇਤਾ?
ਹੁਣ ਆਊਗੀ, ਖਾਲੀ ਝੋਲਾ ਲਿਆਊ, ਭਰ ਕੇ ਲੈ ਜੂਗੀ। ਸਾਰਾ ਘਰ ਸਾਡਾ ਖੰਗਲ ਕਰਤਾ।
ਹਾਏ ਹਾਏ, ਤੇਰਾ ਕਾਹਦਾ ਘਰ ਹੋ ਗਿਆ? ਮੇਰਾ ਘਰ ਆ, ਫੂਹੀ ਫੂਹੀ ਕਰਕੇ ਜੋੜਿਆ, ਉਹਦੇ ਪਿਓ ਦਾ ਘਰ ਆ। ਹਾਏ ਹਾਏ ਕੁੜੇ, ਤੂੰ ਐਂ ਕਹਿਨੀ ਆ, ਉਹਦਾ ਕੀ ਘਰ ਚ ਕੁਛ ਹੈ ਨਹੀਂ? ਉਹਦੇ ਪਿਓ ਦਾ ਘਰ ਆ, ਉਹਦੇ ਭਾਈਆਂ ਦਾ ਘਰ ਆ। ਕੱਲ ਦੀ ਭੂਤਨੀ ਸਿਵਿਆਂ ਚ ਅੱਧ, ਤੂੰ ਕੱਲ ਆ ਕੇ ਤੂੰ ਹਲੇ ਐਂ ਕਹਿਣ ਲੱਗੀ ਮੇਰੀ ਧੀ ਨੂੰ। ਚੌਥੀ ਤੀਜੇ ਹਿੱਸੇ ਦੀ ਮਾਲਕ ਆ ਉਹ, ਐਂ ਆਊਗੀ ਉਹ ਤਾਂ।
ਤੀਜਾ ਹਿੱਸਾ ਕੀ, ਸਾਰੇ ਹੀ ਹਿੱਸਾ ਉਸੇ ਦੀ ਬਣਾਈ ਬੈਠੀ ਆ ਤੂੰ, ਉਸੇ ਨੀ ਖਵਾ ਦੇ, ਅਸੀਂ ਤਾਂ ਭਾਈ ਮੰਗ ਕੇ ਖਾ ਲਾਂਗੇ। ਤੂੰ ਭਰ ਆਪਦੀ ਕੁੜੀ ਦਾ ਬੱਬਰ।
ਇਹ ਖੇਖਣ ਕਰਦੀ ਆ, ਅੱਜ ਤੱਕ ਤਾਂ ਮੈਂ ਕੁਛ ਦਿੱਤਾ ਨਹੀਂ ਸੀ, ਹੁਣ ਆਈ ਝੋਲੇ ਭਰ ਕਰ ਦੇ, ਉਹਦੇ ਪਿਓ ਦਾ ਘਰ ਆ।
ਨਾ ਮੈਂ ਵੀ ਪਿਓ ਦੀ ਧੀ ਨੀ, ਹੁਣ ਭਰੀ ਤੂੰ ਉਹਦਾ ਝੋਲਾ, ਜੇ ਉਹਨੂੰ 1 ਰੁਪਈਆ ਵੀ ਦੇਣ ਦੇਤਾ ਤੂੰ, ਜੇ ਉਹਦਾ ਨਾਂ ਫੜ ਕੇ ਝੋਲਾ ਜਾਂ ਬਾਹਰ ਵਗਾ ਕੇ ਮਾਰਿਆ, ਪਿਓ ਦੀ ਧੀ ਨਾ ਕਹੀਂ ਮੈਨੂੰ। ਆਈ ਆ ਝੋਲੇ ਭਰ ਕੇ ਦੇਣ ਵਾਲੀ।
ਹਾਏ ਹਾਏ, ਆ ਗਈ ਮੇਰੀ ਧੀ। ਪੁੱਤ, ਮੈਂ ਤਾਂ ਕਦੋਂ ਦੀ ਤੈਨੂੰ ਦੇਖੀ ਜਾਂਦੀ ਆ ਵੀ ਮੇਰੀ ਧੀ ਹੁਣ ਵੀ ਆਈ, ਹੁਣ ਵੀ ਆਈ, ਮੇਰੇ ਦਿਲ ਦਾ ਟੁਕੜਾ। ਕੈ ਬੱਸਾਂ ਲੰਘ ਗਈਆਂ?
ਬੱਸਾਂ ਦੇ ਫਿਰ ਟਾਈਮ ਲੱਗ ਜਾਂਦਾ ਬੀਬੀ।
ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ ਆ।
ਬੱਸਾਂ ਦੇ ਟਾਈਮ ਲੱਗ, ਹੌਲੀ ਹੌਲੀ ਆਈ ਹੈ ਫਿਰ ਬੱਸ।
ਕਿੰਨੀਆਂ ਬੱਸਾਂ ਟਪਾਤੀਆਂ, ਮੈਂ ਤਾਂ ਤੇਰੇ ਕੰਨ ਝਾਕਦੀ ਨੇ।
ਫੇਰ ਮਾਵਾਂ ਨੂੰ ਤਾਂ ਡੀਕ ਹੁੰਦੀ ਹੈ ਧੀਆਂ ਦੀ।
ਅੱਖਾਂ ਪੱਕ ਗਈਆਂ ਮੇਰੀਆਂ ਤਾਂ ਡੀਕਦੀ ਦੀਆਂ।
ਹੁਣ ਤਾਂ ਠੀਕ ਰਹਿੰਦੀ ਬੀਬੀ?
ਠੀਕ ਆ ਬਸ ਪੁੱਤ।
ਜਿਹੜਾ ਟਾਈਮ ਪਾਸ ਹੁੰਦਾ।
ਹਾਂ ਇਹ ਤਾਂ ਹੈਗੇ। ਨੂੰ
ਤੈਨੂੰ ਪਤਾ ਹੀ ਆ ਬਹੂ ਆਪਣੀ ਕਿੰਨੀ ਭੈੜੀ ਆ।
ਅੱਛਾ।
ਟਾਈਮ ਪਾਸ ਆ ਮੇਰਾ ਤਾਂ ਹੁਣ।
ਤੇਜ਼ ਵਾਲੀ ਐ।
ਬਾਹਲੀ ਜ਼ਿਆਦੇ ਤੇਜ਼ ਆ।
ਮੁੰਡਾ ਨੀ ਕੁਛ ਕਹਿੰਦਾ?
ਮੁੰਡਾ ਵੀ ਬਹੂ ਮਗਰ ਹੀ ਲੱਗਦਾ, ਮੁੰਡਾ ਕੀ ਕਹਿੰਦਾ।
ਅੱਛਾ, ਮੈਂ ਕਰਿਆ ਸੀ ਫੋਨ, ਮੈਂ ਕਿਹਾ ਬਾਈ ਮੈਨੂੰ ਲੈ ਜਾ, ਮੈਨੂੰ ਲੈਣ ਹੀ ਨਹੀਂ ਆਇਆ। ਪਹਿਲਾਂ ਕਹਿੰਦਾ ਮੈਂ ਲੈ ਜਾਨਾ, ਫੇਰ ਕਹਿੰਦਾ ਨਾ ਮੈਨੂੰ ਕੰਮ ਹੈ। ਮੈਂ ਕਿਹਾ ਚੱਲ ਅੱਡੇ ਤੋਂ ਲੈ ਜੀ।
ਹਲ ਤਾਂ ਮੈਂ ਤਾਕੜੀਆਂ ਜਿਹੜੀ ਕੱਟੀ ਜਾਂਦੀ ਆ, ਟਾਈਮ ਪਾਸ ਕਰੀ ਜਾਂਦੀ ਆ।
ਮਸਾਂ ਅੱਡੇ ਤੁਰਦੇ ਪੈਰ ਦੁਖਣ ਲੱਗ ਗਏ ਮੇਰੇ ਤਾਂ। ਲੈ ਵੀਰਾ ਬਿੰਦਕ ਬਾਗ ਜਾਂਦਾ ਲੈਣ, ਕੀ ਕੁਛ ਹੋ ਜਾਂਦਾ?
ਮੁੰਡਾ ਤਾਂ ਆਪਣਾ ਨਰਮ ਆ, ਉਹੀ ਬਾਹਲੀ ਹਰਾਮਣ ਆ, ਉਸੇ ਨੇ ਨੀ ਆਉਣ ਦਿੱਤਾ।
ਹਾਂ, ਆਪਣਾ ਭਾਈ ਤਾਂ ਨਰਮ ਹੈ, ਉਹ ਤੇਜ਼ ਵਾਲੀ ਆ ਗਈ।
ਵੱਡੀ ਪੜ੍ਹੀ ਲਿਖੀ ਕਹਾਉਂਦੀ ਆ, ਹੁਣ ਉਹਨੂੰ ਪਤਾ ਨੀ ਵੀ ਕੁੜੀ ਆ ਰਹੀ ਆ, ਮੈਂ ਪਾਣੀ ਧਾਣੀ ਫੜਾ ਦਾਂ।
ਹਾਂ ਲੈ ਉਹਨੂੰ
ਗੱਲਾਂ 'ਚ ਕਿਸੇ ਨੂੰ ਆਉਣ ਨੀ ਦਿੰਦੀ।
ਹੁਣ
ਹੁਣ ਉਹਨੂੰ ਪਤਾ ਨੀ ਮੈਂ ਚਾਹ ਦੀ ਘੁੱਟ ਲਿਆਦਾ ਵੀ ਕੁੜੀ ਆਈ ਆ।
ਹਾਂ, ਅੰਦਰ ਬੈਠੇ ਤੇ ਉਹਨੂੰ ਪਤਾ ਨੀ ਲੱਗਿਆ ਮੇਰੇ ਨਣਦ ਆ ਰਹੀ ਹੈ, ਮੈਂ ਪਾਣੀ ਪੂਣੀ ਲੈ ਜਾ, ਇੰਨੀ ਗਰਮੀ ਹੈ ਉੱਤੇ।
ਨੀ ਪੰਮੀਏ, ਕਿੱਧਰ ਲੁਕ ਗਈ ਮੇਰੀ ਧੀ ਆਈ ਤੋਂ? ਕੰਮ ਵੀ ਕਰ ਲਿਆ, ਕਿਸੇ ਵੇਲੇ ਪਾਣੀ ਧਾਣੀ ਲਿਆ ਦੇ ਇਹਨੂੰ।
ਕੋਈ ਨਾ ਬੀਬੀ, ਮੈਂ ਪਾਣੀ ਆਪ ਹੀ ਪੀ ਲੂੰਗੀ, ਤੂੰ ਆਪਾਂ ਗੱਲਾਂ ਹੀ ਕਰ ਲੈਨੇ ਆ, ਆਪ ਹੀ ਚੱਕ ਦੇ ਪਾਣੀ ਪੀ ਲੂੰ ਮੈਂ। ਮੇਰਾ ਇੰਨਾ ਜੀਅ ਕਰਦਾ ਸੀ ਮੈਂ ਪਿੰਡ ਜਾਵਾਂ, ਜਦੋਂ ਆ ਜਾਂਦੀ ਹਾਂ ਮੈਂ ਉਰੇ ਭਾਬੀ ਮੱਥੇ ਵੱਟ ਪਾ ਲੈਂਦੀ ਐ, ਫਿਰ ਉਰੋਂ ਜਾਂਦੀ ਹਾਂ, ਮੇਰਾ ਜੀਅ ਨੀ ਲੱਗਦਾ ਨਾ ਮੈਂ ਮੇਰੀ ਮਾਂ ਕਿਵੇਂ ਕੱਟਦੀ ਉਹਦੇ ਨਾਲ, ਕਿਵੇਂ ਔਖੀ ਮੇਰੀ ਮਾਂ, ਫਿਰ ਮੇਰਾ ਜਮੀ ਜੀਅ ਨੀ ਲੱਗਦਾ ਉਰੋਂ ਜਦੋਂ ਵਗ ਜਾਂਦੀ ਹਾਂ, ਮੇਰਾ ਤਾਂ ਆਉਣ ਨੂੰ ਜੀਅ ਨੀ ਕਰਦਾ। ਇੱਕ ਤੇਰੇ ਘਰ ਤੇ ਆ ਜਾਂਦੇ, ਮੈਂ ਮੇਰੀ ਬੀਬੀ ਐ, ਚਲ ਉਹਦੇ ਘਰ ਤੇ ਵਗ ਜਾ ਮੈਂ। ਇੱਕ ਪੇਕੇ ਦਾ ਮੋਹ ਮਾਰਦਾ, ਇੱਕ ਭਾਈ ਦਾ ਮੋਹ ਮਾਰਦਾ, ਇੱਕ ਪੇਕੇ ਦਾ ਮਾਰਦਾ, ਤਾਂ ਆ ਜਾਂਦੇ ਬਸ।
ਹੁਣ ਤਾਂ ਤੇਰਾ ਭਾਈ ਵੀ ਬਦਲ ਰਿਹਾ, ਹੁਣ ਤਾਂ ਬਹੂ ਮਗਰ ਲੱਗ ਰਿਹਾ।
ਹੁਣ ਛੇਤੀ ਗਈ ਮੇਰੀ ਨੂੰਹ ਆ ਜੇ, ਛੇਤੀ ਨੂੰਹ ਆ ਜੇ, ਦੱਸ ਤੈਂ ਕੀ ਕਰ, ਕੁਛ ਕੱਢ ਲੈ ਨੂੰਹ ਨਾਲ।
ਚਾਅ ਤਾਂ ਹੁੰਦਾ ਹੀ ਆ ਧੀਏ ਵੀ ਆਪਾਂ ਮੁੰਡਾ ਵਿਆਹ ਲਈਏ, ਨੂੰਹ ਘਰੇ ਲਈਏ, ਕੰਮ ਕਰੂਗੀ, ਚਾਹ ਫੜਾਊਗੀ, ਰੋਟੀ ਬਣਾਊਗੀ।
ਹਾਂ, ਸਾਲ ਦੋ ਸਾਲ ਟੱਪ ਜਾਂਦੇ, ਦੱਸ ਕਹਿੰਦੇ ਉਹਨਾਂ ਤੂੰ ਸੌਖੇ
ਕਿੰਨਾ ਚਾਅ ਹੁੰਦਾ ਵੀ ਪਾਣੀ ਵਾਰ ਕੇ ਪੀ ਲਾਂ ਛੇਤੀ ਨੂੰਹ ਤੋਂ ਦੀ।
ਹੁੰਦਾ ਤਾਂ ਹੈਗਾ, ਫਿਰ ਆ ਚੱਜ ਦੀ ਨੀ ਆਈ।
ਆਓ ਬੈਠੀ ਆਈ, ਗੱਲਾਂ ਲੱਗ ਰਹੀਆਂ ਨੇ ਕਰਨ, ਚੁਗਲੀਆਂ ਹੀ ਕਰਦੀਆਂ ਹੋਣਗੀਆਂ ਮੇਰੀਆਂ, ਹੋਰ ਕੀ ਇਹਨਾਂ ਕੋਲੇ ਕੰਮ ਹੈ ਮਾਵਾਂ ਧੀਆਂ ਕੋਲੇ। ਸੁਣਦੀਆਂ ਕੀ ਗੱਲਾਂ ਕਰਦੀਆਂ ਨੇ ਇਹ, ਫੇਰ ਦਿਓ ਇਹਨੂੰ ਪਤਾ।
ਬੀਬੀ ਬਾਈ ਕਿੱਥੇ ਐ?
ਇੱਥੇ ਤਾਂਸ ਖੇਡੀ ਜਾਂਦਾ ਹੋਣਾ।
ਮੈਨੂੰ ਤਾਂ ਮੈਂ ਕੰਮ ਜਾਨਾ,
ਜਾਣ ਕੇ ਕਹਿੰਦਾ ਉਹ ਨੀ ਜਾਣ ਦਿੰਦੀ,
ਫਿਰ ਨੀ ਕੱਢੇ ਗੱਪ ਮਾਰਦਾ। ਜਿਸ ਛੋਟੇ ਹੁੰਦੇ ਤੇ ਕਿੰਨਾ ਮੋਹ ਸੀ ਦੋਨੇ ਭੈਣ ਭਾਈਆਂ ਚ ਨਾ, ਤੇ ਕਿੰਨਾ ਫਰਕ ਪੈ ਗਿਆ ਨਾ ਬਹਿਣ ਵੇਲੇ ਹਨਾ।
ਉਹ ਨੀ ਕਰਨ ਦਿੰਦੀ ਹੁਣ ਜਿਹੜੀ ਮਗਰ ਲੱਗੀ ਆ।
ਸਹੀ ਗੱਲ ਹੈ।
ਸਾਰਾ ਦਿਨ ਪਈ ਰਹਿੰਦੀ ਹੈਗੀ, ਧੁੱਪ ਚੜਾ ਆਂਦੀ ਆ, ਕੰਮ ਨੀ ਕਰਦੀ, ਧੰਦਾ ਨੀ ਕਰਦੀ।
ਉਦੋਂ ਉਹਦੇ ਉੱਠਦੀ ਨੂੰ ਤਾਂ ਮੈਂ ਧਾਰਾਂ ਕੱਢ ਲੈਣੀ ਆ, ਦੁੱਧ ਰਿੜਕ ਦਿੰਨੀ ਆ, ਗੁਰਦੁਆਰੇ ਵੀ ਜਾ ਆਉਂਦੀ ਆ, ਗੁਰੂ ਘਰ ਵੀ ਸਾਰਾ ਕੰਮ ਕਰ ਦਿੰਨੀ ਆ, ਫੋਨਾਂ ਤੇ ਹੀ ਲੱਗੀ ਰਹਿੰਦੀ ਆ। ਠੀਕ ਹੋਣ ਵਾਲੀ ਹੈ ਨਹੀਂ ਹੈਗੀ ਭਾਈ ਉਹ, ਮੈਨੂੰ ਪਤਾ ਜਿਵੇਂ ਉਹਦੇ ਨਾਲ ਕੱਟਦੀ ਆ ਮੈਂ, ਕਾਹਨੂੰ ਠੀਕ ਠੂਕ ਹੁੰਦੀ ਆ ਉਹ।
ਚਲ ਕੋਈ ਨਾ ਬੇਬੇ, ਜਿਹੜੇ ਮੈਨੂੰ ਘਰੇ ਆਣ ਦਾ ਦੇ ਦਿੰਦੇ ਆ, ਬਾਲੇ ਦੇ ਭਾਬੀਆਂ ਕਿਸੇ ਨੂੰ ਘਰੇ ਨਹੀਂ ਆਣ ਦਿੰਦੇ, ਨਣਦਾਂ ਨੂੰ ਪੁੱਠੇ ਬਾਹਰ ਲਵੋਂ ਡੱਕਰ ਦਿੰਦੇ ਨੇ। ਇੰਨਾ ਹੀ ਤੂੰ ਜਾਣ ਬਸ, ਮੈਂ ਘਰੇ ਦਾ ਆ ਜਾਂਦੀ ਹਾਂ, ਤੈਨੂੰ ਮਿਲ ਜਾਣੇ, ਭਾਈ ਨੂੰ ਮਿਲ ਜਾਂਦੀ ਹਾਂ ਮੈਂ।
ਘਰੋਂ ਤਾਂ ਇਹ ਤੈਨੂੰ ਵੀ ਆਉਣੋਂ ਹਟਾ ਦੇ, ਮੇਰੇ ਕਰਕੇ ਨਹੀਂ ਹਟਾਉਂਦੀ, ਮੇਰੇ ਨਾਂ ਜ਼ਮੀਨ ਆ। ਤੈਨੂੰ ਕੀ ਤਾਂ ਮੈਨੂੰ ਵੀ ਘਰੋਂ ਕੱਢ ਦੇ, ਗੱਲ ਕਰ, ਮੇਰੇ ਨਾਂ ਜ਼ਮੀਨ ਹੈਗੀ।
ਕੋਈ ਗੱਲ ਨੀ ਬੇਬੇ, ਬਾਣ ਦਾ ਨੌ ਹੈਗੇ ਆ, ਬਾਣ ਦਾ ਫਿਰ ਭਾਈ ਦੇ ਮੈਂ ਕਿਹੜਾ ਲੈ ਜੂੰਗੀ, ਆਪਾਂ ਭਾਈ ਨੂੰ ਦੇਣਾ ਹੈ। ਬਸ ਨਾ ਮੈਂ ਤੈਨੂੰ ਚੱਲ ਬਾਣ ਨਾਲ ਤੈਨੂੰ ਰੋਟੀ ਮਿਲ ਜਾਂਦੀ ਹੈ, ਚੱਲ ਮੈਂ ਆ ਜਾਂਦੀ ਆ।
ਨਾ ਖੜ ਜਾ ਖੜਨੀ, ਕੀ ਸਿਖਾਈ ਜਾਂਦੀ ਆ ਬੁੜੀ ਨੂੰ ਤੂੰ? ਬਾਹਣ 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 ਕਦੋਂ ਦੀ ਲੱਗ ਰਹੀ ਐ? ਲੈ ਜਾ ਆਪਦਾ ਹਿੱਸਾ ਜੇ ਤੈਨੂੰ ਆਇਆ।
ਮੈਂ ਤਾਂ ਕੁਛ ਨਹੀਂ ਆਖਿਆ ਭਾਬੀ, ਬਾਣ ਮੈਂ ਕਿਹੜਾ ਲੈ ਜੂੰਗੀ, ਮੇਰੇ ਭਾਈ ਦੇ ਹੀ ਆ, ਅੱਜ ਹੀ ਮੇਰੇ ਭਾਈ ਦੇ, ਕੱਲ ਨੂੰ ਮੇਰੇ ਭਾਈ ਦੇ।
ਮੈਂ ਸੁਣ ਲਿਆ ਤੈਨੂੰ ਕਦੋਂ ਦੀ ਬਾਹਣ ਬਾਹਣ ਕਰੀ ਜਾਂਦੀ ਐ ਵੀ ਅੱਧਾ ਮੇਰੇ ਨਾਂ ਕਰਾ ਦੂ, ਅੱਧਾ ਮੁੰਡੇ ਦੇ ਨਾਂ ਕਰਾ ਦੂ। ਤੇ ਤੂੰ ਬਾਹਣ ਨਾ ਲਿਜਾਣਾ ਹੋਵੇ ਨਾ ਤਾਂ ਤੂੰ ਬਾਹਣ ਦੀਆਂ ਗੱਲਾਂ ਵੀ ਨਾ ਕਰੇ। ਉਦੋਂ ਦੀ ਲੱਗ ਰਹੀ ਐ ਬਾਹਣ ਬਾਹਣ। ਤੈਨੂੰ ਆਇਆ ਵੀ ਇੱਕ ਹਿੱਸਾ ਮੈਨੂੰ ਮਿਲ ਜੂ, ਬਾਕੀ ਮੇਰੇ ਭਾਈ ਨੂੰ ਦੇ ਦੂ। ਇਹਨੂੰ ਵੀ ਮੈਂ ਜਾਣਦੀ ਆ ਕਿੰਨਾ ਦਿੰਦੀ ਐ ਤੈਨੂੰ ਇਹ। ਉਦੋਂ ਦੀ ਇਹਦੇ ਕੰਨਾਂ 'ਚ ਫੂਕਾਂ ਮਾਰੀ ਜਾਂਦੀ ਐ ਵੀ ਜੇ ਇਹਦੇ ਦਿਮਾਗ 'ਚ ਗੱਲ ਪੈ ਜੇ, ਕੀ ਪਤਾ ਮੈਨੂੰ ਬਾਹਣ ਹੀ ਮਿਲ ਜੇ। ਕੋਈ ਤਾਂ ਭਾਈ ਦੀ ਸੁੱਖ ਸਾਂਦ, ਕੋਈ ਤਾਂ ਭਰਜਾਈ ਦੀ, ਕੋਈ ਭਤੀਜੇ ਭਤੀਜੀਆਂ ਦੀ ਪੁੱਛੀ ਆ?
ਲੈ ਭਾਬੀ, ਮੈਨੂੰ ਪੇਕੇ ਦਾ ਮੋਹ ਆਉਂਦਾ, ਮੈਂ ਤਾਂ ਹੀ ਆਨੀ ਆ, ਤੁਹਾਡਾ ਮੋਹ ਆਉਂਦਾ, ਮੈਂ ਤਾਂ ਹੀ ਆਨੀ ਆ। ਐਵੇਂ ਕਿ ਤੂੰ ਕਾਹਤੋਂ ਕਰੀ ਜਾਂਦੀ ਤੂੰ ਮੇਰੇ ਨਾਲ?
ਸਾਨੂੰ ਨੀ ਭਾਈ ਚਾਹੀਦਾ ਤੇਰਾ ਮੋਹ, ਆਪਦਾ ਮੋਹ ਆਪਦੇ ਸਹੁਰੇ ਘਰ ਹੀ ਰੱਖਿਆ ਕਰ। ਇੱਥੇ ਸਾਡੇ 'ਚ ਫਰਕ ਪਵਾਈ ਜਾਂਦੀ ਆ ਦੋਨਾਂ ਜਣਿਆਂ 'ਚ, ਦੋਨਾਂ ਨੂੰ ਲੜਾ ਦੇਣੀ, ਅੱਜ ਮੈਨੂੰ ਲੈ ਜਾਓ, ਅੱਜ ਮੈਨੂੰ ਛੱਡ ਜਾਓ। ਫਿਰ ਤਾਂ ਤੇਰੇ ਤੇ ਹੀ ਰਹਿ ਗਏ ਅਸੀਂ, ਕਰ ਲੀਆਂ ਕਮਾਈਆਂ।
ਤੂੰ ਉਹੀ ਕਰਦੀ ਹੁੰਦੀ ਆ ਭਾਬੀ, ਮੇਰਾ ਬਾਈ ਦਾ ਛੋਟਾ ਹੁੰਦਾ ਇੰਨਾ ਸਾਣਾ ਸੀ, ਇੱਕ ਥਾਲ 'ਚ ਰੋਟੀ ਖਾਂਦੇ ਦੋਨੇ ਭੈਣ ਭਾਈ। ਹੈਂ, ਤੈਂ ਜਿੱਦਣ ਤੂੰ ਆਈ ਆਂ, ਤੈਂ ਸਾਡਾ ਦੋਨੇ ਭੈਣ ਭਾਈਆਂ ਦਾ ਫਰਕ ਪਾ ਰੱਖਿਆ ਤੈਂ।
ਨਾ ਤੈਨੂੰ ਫਿਰ ਅਸੀਂ ਹੱਸਦੇ ਚੰਗੇ ਨਹੀਂ ਲੱਗਦੇ? ਤੂੰ ਪਵਾ ਦੇ ਸਾਡੇ ਦੋਨੇ ਜੀਆਂ 'ਚ ਫਰਕ। ਤੈਨੂੰ ਅਸੀਂ ਹੱਸਦੇ ਚੰਗੇ ਨਹੀਂ ਲੱਗਦੇ ਵੀ ਕਿਉਂ ਵੱਸਦੇ ਨੇ, ਮੇਰੇ ਹੀ ਅਮਲਾ ਫੈਲਾ ਹੋਵੇ ਇੱਥੇ ਜਾਂ ਮੇਰੀ ਹੋਵੇ ਮਾਂ ਦਾ।
ਕੁੜੇ ਤੂੰ ਮੂੰਹ ਸੰਭਾਲ ਕੇ ਬੋਲ, ਮੇਰੀ ਧੀ ਆਈ ਆ, ਚਾਹ ਨਹੀਂ ਪਾਣੀ ਨਹੀਂ ਪੁੱਛਿਆ, ਤੂੰ ਆਉਂਦੀ ਨਾਲ ਲੜਨ ਲੱਗ ਰਹੀ ਹੈਗੀ। ਜੇ ਇਹ ਗੱਲ ਆ, ਮੈਂ ਕੁੜੀ ਨੂੰ ਜ਼ਮੀਨ ਦੇ ਦਿੰਦੀ ਆ, ਫਿਰਦੇ ਰਹੇ ਕੌਲੇ ਚੱਕ ਕੇ। ਅਕਲ ਟਿਕਾਣੇ ਆ ਜੂ ਤੇਰੀ ਨੇ ਤੇਰੇ ਘਰਾਂ ਵਾਲੇ ਦੀ, ਜਿਹੜਾ ਤੇਰੇ ਮਗਰ ਲੱਗਿਆ ਹੋਇਆ।
ਹੋ ਗਈ ਖੁਸ਼ ਤੂੰ? ਆਹੀ ਕੁਛ ਭਾਲਦੀ ਸੀ, ਪਾਤੀਆਂ ਦੇ ਕੰਨਾਂ 'ਚ ਮਾਰਤੀਆਂ ਫੂਕਾਂ ਤੇ। ਅਕੇ ਕੌਲੇ ਚੱਕ ਲੋ, ਕੌਲੇ ਵੱਲ ਲੈ ਜਾਂਗੇ ਅਸੀਂ ਤਾਂ ਕੌਲੇ ਚੱਕ ਹੋ ਜਾਂਗੇ। ਤੂੰ ਖਵਾ ਦੇ ਆਪਦੀ ਧੀ ਨੂੰ ਘਰ, ਕੌਲੀ ਚਕਾਵੇਂਗੀ ਤੂੰ ਸਾਨੂੰ, ਜਿਹੜੇ ਤੇਰੇ ਲੱਛਣ ਨੇਗੇ।
ਲੈ ਨੀ ਬੇਬੇ, ਮੈਂ ਤਾਂ ਘਰ ਦੀ ਸੁੱਖ ਭਾਲਦੀ ਆ, ਮੇਰੇ ਭਾਈ ਦੀ ਨਾ ਮੇਰੀ ਭਾਬੀ ਦੀ, ਇਹ ਤਾਂ ਬਾਹਲੀ ਕੁਛ ਕਰੀ ਜਾਂਦੀ ਆ। ਲੈ ਮੈਂ ਕੁਛ ਆਖਿਆ ਨਹੀਂ ਕਰਿਆ ਨੀ ਇਹਨੂੰ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਇਹਦੀ ਗੁੱਤ ਤਾਂ ਮੁੰਡੇ ਤੋਂ ਮੈਂ ਪਟਾਊਂ, ਆ ਜਾਣ ਦੇ ਘਰੇ, ਜਿਆਦੇ ਚਾਂਬਲੀ ਫਿਰਦੀ ਆ, ਚਾਹ ਨਹੀਂ ਪਾਣੀ ਨਹੀਂ ਪੁੱਛਿਆ। ਕੋਈ ਨਾ ਪੁੱਤ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਕੋਈ ਨਾ ਮਾਂ, ਤੂੰ ਬਹਿ ਜਾ, ਮੈਂ ਕਰ ਲੈਨੀ ਚਾਹ।
ਸਾਡੇ ਪੱਲੇ ਇਹੋ ਜਿਹੀ ਪੈਣੀ ਸੀ ਲੜਾਕੀ, ਹੋਰਾ ਮਾਨ ਆਦਰ ਨਹੀਂ ਕਰਦੀ।
ਕੀ ਕਰੀ ਜਾਂਦੀ ਹੈ ਰਸੋਈ 'ਚ, ਦੇਖਾਂ। ਜਾ ਆਏ?
ਹਾਂ, ਕਿਉਂ ਪੋਲੀ ਹੋਈ ਬੈਠੀ ਆ?
ਪੋਲੀ ਹੋ ਕੇ ਬੈਠਣਾ।
ਕਿਉਂ?
ਮੈਂ ਕਿਹਾ ਸੀ ਨਾ ਵੀ ਜਦੋਂ ਕੁੜੀ ਆਉਂਦੀ ਆ ਘਰ 'ਚ ਕਲੇਸ਼ ਹੁੰਦਾ, ਜਦੋਂ ਵੀ ਆਵੇ।
ਆ ਗਈ ਭੈਣ?
ਹਾਂ, ਆ ਰਹੀ ਹੈ।
ਫਿਰ ਮਿਲ ਆਉਣਾ।
ਮਿਲਣ ਨੂੰ ਬਹਿ ਜਾ ਤੂੰ, ਪਹਿਲਾਂ ਗੱਲ ਸੁਣ ਲੈ ਮੇਰੀ। ਉਸੇ ਦੀ ਪਿੱਛੇ ਲੱਗ ਰਿਹਾਗਾ। ਪਹਿਲਾਂ ਤਾਂ ਕੱਲੇ ਝੋਲੇ ਭਰ ਕੇ ਲਿਆਂਦੀ ਸੀ, ਅੱਜ ਜ਼ਮੀਨ ਦੀਆਂ ਗੱਲਾਂ ਕਰੀ ਜਾਂਦੇ ਸੀ ਮਾਵਾਂ ਧੀਆਂ। ਜਦੋਂ ਮੈਂ ਸੁਣੀਆਂ ਨੇ ਉਹ ਅੱਗੇ ਜ਼ਮੀਨ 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 ਤੇਰੇ ਨਾਂ ਗੀ, ਤੂੰ ਐਂ ਕਰ ਲੈ, ਤੂੰ ਵਾਹ ਕਰ ਲੈ। ਹੁਣ ਰਸੋਈ 'ਚ ਚਾਹ ਧਰੀ ਜਾਂਦੀ ਐ, ਮੇਰਾ ਹੱਕ ਬਣਦਾ ਨਹੀਂ ਸੀ ਚਾਹ ਬਣਾਉਣ ਦਾ? ਮੈਨੂੰ ਕਹਿੰਦੀ ਉਹ ਮੈਂ ਚਾਹ ਨਾ ਬਣਾਉਂਦੀ, ਆਪ ਵੜ ਰਹੀ ਹੈਗੀ ਰਸੋਈ 'ਚ। ਇਦੋਂ ਬਾਅਦ ਮੈਂ ਤੈਨੂੰ ਕਿਤੇ ਹੋਰ ਵੀ ਹੱਥ ਢੰਡੋਲੇ ਦਿੰਦੀ ਦਿਖਾ ਦੂੰਗੀ। ਉੱਤੋਂ ਬੁੜੀ ਸੌ ਸੌ ਮੈਨੂੰ ਮਿਹਣੇ ਤੇਣੇ ਦਿੱਤੇ ਨੇ ਉਹਨੇ। ਕੀ ਗੱਲ, ਕੀ ਮਾੜਾ ਕਰਤਾ ਮੈਂ ਉਹਨਾਂ ਦਾ? ਕਿ ਮੈਂ ਇਹ ਘਰ ਦੀ ਨੂੰਹ ਨਹੀਂ ਹੈਗੀ? ਦਿਮਾਗ ਬੰਦ ਕਰਕੇ ਬੈਠੇ ਹੋ ਤੁਸੀਂ, ਮਾਰ ਲਓ ਅਕਲ ਨੂੰ ਹੱਥ।
ਚੱਲ ਫਿਰ ਚਾਹ ਬਣਾਉਣ ਨਾਲ ਕੀ ਹੋ ਗਿਆ, ਭੈਣ ਨੇ ਬਣਾ ਲਈ।
ਕਿਉਂ, ਮੈਂ ਘਰ ਦੀ ਮਾਲਕਣ ਆ, ਮੈਨੂੰ ਕਹਿਣ ਦਾ ਹੱਕ ਬਣਦਾ ਸੀ ਉਹਨਾਂ ਦਾ। ਜੇ ਮੈਂ ਨਾ ਧਰਦੀ ਫੇਰ ਚੱਲ ਮੈਨੂੰ ਮੰਨਦੀ ਆ ਵੀ ਹਾਂ ਭਾਈ ਮਾੜੀ ਆ ਇਹ, ਵੀ ਇਹਨੇ ਚਾਹ ਨਹੀਂ ਬਣਾਈ ਕੁੜੀ ਨੂੰ। ਮੈਨੂੰ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਉਹਨਾਂ ਨੇ ਚਾਹ ਨੂੰ ਵੀ ਚਾਹ ਬਣਾ ਦੇ। ਉਹਨਾਂ ਨੂੰ ਆਏਂ ਵੀ ਕਿਤੇ ਮੈਂ ਕੁਛ ਪਾ ਕੇ ਨਾ ਦੇ ਦਾਂ ਇਹਨਾਂ ਨੂੰ ਚਾਹ 'ਚ। ਆਹ ਨੇ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ। ਅੱਗੇ ਤੁਸੀਂ ਤਾਂ ਕੌਲੇ ਚੱਕ ਹੋ ਜਾਓਗੇ। ਉਹ ਦਿਨ ਦੂਰ ਨਹੀਂ ਜਿੱਦੇ ਤੈਨੂੰ ਕੌਲੇ ਚੱਕ ਬਣਾਤਾ ਉਹਨਾਂ ਨੇ। ਅਕਲ ਨੂੰ ਹੱਥ ਮਾਰ ਲੈ। ਝਾਕੀ ਜਾਨਾ ਬਿਟਰ ਬਿਟਰ, ਗੱਲ ਸੁਣ ਲਿਆ ਕਰ ਮੇਰੀ ਜਦੋਂ ਮੈਂ ਬੋਲਦੀ ਹੁੰਨੀ ਆ। ਕੋਈ ਇੱਧਰ ਦੀ ਪਾ ਕੇ ਇੱਧਰ ਦੀ ਨਾ ਕੱਢਿਆ ਕਰ ਵੀ ਇਹ ਤਾਂ ਉਹੀ ਭੌਂਕੀ ਜਾਂਦੀ ਆ। ਉਹ ਦਿਨ ਦੂਰ ਨਹੀਂ ਹੈਗੇ। ਹੁਣ ਤਾਂ ਝੋਲੇ ਭਰ ਭਰ ਲਿਜਾਂਦੀ ਸੀ, ਕੱਲ ਨੂੰ ਤੇਰੇ ਹੱਥੋਂ ਜ਼ਮੀਨ ਵੀ ਜਾਊਗੀ, ਇਹ ਦੇਖ ਲਈ। ਮੈਂ ਆਪਦੇ ਅੱਖੀਂ ਦੇਖੀਆਂ ਨੇ, ਕੰਨੀ ਸੁਣੀਆਂ ਨੇ ਮਾਵਾਂ ਧੀਆਂ। ਹੁਣ ਵੀ ਰਸੋਈ 'ਚ ਵੜੀ ਬੈਠੀ ਆ ਉਹ। ਹੁਣ ਤੈਨੂੰ ਪੇਟੀਆਂ ਵਾਲੇ ਕਮਰੇ 'ਚ ਵੀ ਦਿਖਾ ਦੂੰ ਮਾਵਾਂ ਧੀਆਂ ਫਿਰਦੀਆਂ।
ਉਰੇ ਆਵੇ ਮੁੰਡਿਆ, ਤੂੰ ਕੁੜੀ ਨੂੰ ਲੈ ਕੇ ਨਹੀਂ ਆਇਆ ਚੜਾ ਕੇ?
ਬੇਬੇ, ਮੈਨੂੰ ਕੰਮ ਸੀ।
ਕੰਮ ਕਿੱਥੇ ਸੀ? ਤਾਂਸ ਤਾਂ ਖੇਡੀ ਜਾਂਦਾ ਸੀ ਕੋਠੇ ਮਗਰ ਤੂੰ।
ਲੈ ਬੇਬੇ, ਹੁਣ ਮੈਂ ਤੈਨੂੰ ਕੀ ਦੱਸਾਂ ਫਿਰ, ਉਹ ਤਾਂ ਰੋਜ਼ ਆ ਜਾਂਦੀ ਆ, ਹੁਣ ਰੋਜ਼ ਕਿੱਥੋਂ ਲੈ ਕੇ ਆਵਾਂ ਉਹਨੂੰ?
ਜੇ ਤੂੰ ਵਿਹਲਾ ਤੀ ਫੇਰ ਤੈਨੂੰ ਕਹਿਤਾ ਸੀ, ਜੇ ਤੁਹਾਡਾ ਮੋਹ ਆਉਂਦਾ ਤਾਂ ਆਉਂਦੀ ਆ।
ਨਹੀਂ ਮੂੰਹ ਨਾ ਕਰੇ, ਉਹ ਤੀਜੇ ਦਿਨ ਆ ਜਾਂਦੀ ਆ।
ਲੈ ਪੁੱਤ, ਤੂੰ ਵੀ ਨਾ ਉਹਦੇ ਮਗਰ ਲੱਗ, ਤੇਰੀ ਤਾਂ ਭੈਣ ਆ।
ਦੱਸਿਆ ਮੈਨੂੰ ਪੰਮੀ ਨੇ, ਖਾਲੀ ਝੋਲਾ ਲਿਆਉਂਦੀ ਆ, ਭਰ ਕੇ ਦੇ ਦਿੰਨੀ ਆ ਤੂੰ, ਸਾਰਾ ਘਰ ਖੰਗਲ ਕਰਤਾ।
ਤੈਨੂੰ ਤਾਂ ਪੰਮੀ ਨੇ ਦੱਸਿਆ, ਪੰਮੀ ਆਪ ਕੀ ਆਪਦੇ ਪੇਕਿਆਂ ਤੋਂ ਲਿਆਉਂਦੀ ਨੀ ਪੁੱਤ?
ਉਹ ਕਿੱਥੋਂ ਲਿਆਉਂਦੀ ਆ? ਉਹਦਾ ਕੰਮ ਨਹੀਂ ਚੀਜ਼ ਦਿੰਦੇ ਨੇ, ਕੋਈ ਸੂਟ ਦੇਤਾ ਉਹਦਾ ਦੇ ਦਿੰਦੀ ਆ, ਪੈਸੇ ਕਹਿੰਦੀ ਆ 500 ਤੋਂ ਘੱਟ ਨਹੀਂ ਦਿੰਦੀ। ਵੀ ਬੀਬੀ ਨੇ ਤਾਂ ਸਾਰਾ ਘਰ ਖੰਗਲ ਕਰਤਾ ਕੁੜੀ ਨੂੰ ਦੇ ਦੇ ਕੇ।
ਹਾਂ ਭਾਈ, ਤੁਸੀਂ ਤਾਂ ਹੀ ਕਹੋਗੇ, ਹੁਣ ਤੂੰ ਤਾਂ ਭੁਗਦੀ ਆ ਤੁਹਾਡੀ, ਮਗਰ ਲੱਗਿਆ ਹੋਇਆ ਪੰਮੀ ਦੇ। ਚੱਲ ਕੋਈ ਨਾ ਭਾਈ।
ਲੈ ਬੇਬੇ, ਤੂੰ ਤਾਂ ਹੋਰ ਹੀ ਮਾਰੀ ਜਾਨੀ ਆ। ਪੰਮੀ ਤਾਂ ਆਪਣੇ ਘਰ ਦੀ ਤਰੱਕੀ ਦੀ ਗੱਲ ਹੀ ਕਰਦੀ ਆ ਵੀ ਘਰੇ ਵਾਧਾ ਰਹੇ, ਤੈਨੂੰ ਤਾਂ ਵੀ ਸਾਰਾ ਕੁਝ ਕੁੜੀ ਨੂੰ ਦੇ ਦਾਂ। ਤੂੰ ਤਾਂ ਮੈਂ ਸੁਣੀ ਆ ਗੱਲ ਜ਼ਮੀਨਾਂ ਤੱਕ ਹੀ ਗੱਲਾਂ ਕਰਦੀ ਆ ਰਾਜ ਆਪਣੀਆਂ, ਵੀ ਜ਼ਮੀਨ ਲੈ ਕੇ ਜਾਣੀ ਆ, ਜ਼ਮੀਨ ਲੈ ਕੇ ਜਾਣੀ ਆ।
ਜ਼ਮੀਨ ਉਹਨੇ ਕੀ ਕਰਨੀ ਆ? ਜ਼ਮੀਨ ਉਹਨਾਂ ਦੇ ਆਪਦੇ ਹੈਗੀ ਆ।
ਫਿਰ ਜ਼ਮੀਨ ਜ਼ਮੀਨ ਕਿਉਂ ਕਰਦੀ ਆ ਕੇ ਉਰੇ ਉਹ ਲੈ ਜੇ? ਉਹਦਾ ਕਹਿੰਦੀ ਬੇਬੇ ਕਹਿੰਦੀ ਸੀ ਵੀ ਤੁਹਾਡੇ ਹੱਥ 'ਚ ਕੌਲੇ ਫੜਾ ਦੂੰਗੀ, ਜ਼ਮੀਨ ਕੁੜੀ ਦੇ ਨਾਂ ਕਰਾ ਦੂੰਗੀ।
ਉਹ ਫਿਰ ਜਦ ਆਈ ਨੂੰ ਚਾਹ ਨਹੀਂ ਪਾਣੀ ਨਹੀਂ ਪੁੱਛਦੀ, ਹੋਰ ਕੀ ਕਹੂਗੀ?
ਤੇਰੇ ਨਾਲ ਹੀ ਬੇਬੇ ਕੀ ਮੱਥਾ ਮਾਰਨਾ, ਤੂੰ ਹੀ ਭਕਾਈ ਕਰਦੀ ਹੋਈ।
ਦੇਖ ਲੈ ਕੁੜੇ, ਲੋੜਾ ਆ ਗਿਆ, ਆਉਣ ਸਾਰ ਮੁੰਡੇ ਦੇ ਕੰਨ ਭਰਤੇ ਵੀ ਜ਼ਮੀਨ ਲਿਜਾਊ ਜ਼ਮੀਨ ਲੋੜਾ ਆ ਗਿਆ। ਲੈ ਮੈਂ ਤਾਂ ਊਂ ਕਿਹਾ ਸੀ ਵੀ ਡਰਦੀ ਚਾਹ ਪਾਣੀ ਵਧੀਆ ਫੜਾਊਗੀ, ਜ਼ਮੀਨ ਤੋਂ ਡਰਦੀ, ਮੈਨੂੰ ਕੀ ਪਤਾ ਸੀ ਮੁੰਡੇ ਦੇ ਕੰਨ ਭਰ ਦੂਗੀ।
ਚਲੋ।
ਮੈਨੂੰ ਪਤਾ ਹੈ ਡਰਾਉਂਦੀ ਕਾਹਨੂੰ ਐ, ਸੱਚੀ ਇਹਦੇ ਨਾਂ ਕਰਾਉਣ ਨੂੰ ਫਿਰਦੀ ਐ ਜ਼ਮੀਨ। ਮੈਂ ਕਰਦੀ ਐ ਇਹਨਾਂ ਦੇ ਨਾਲ ਗੱਲ।
ਜੇ ਬਾਹਲਾ ਹੈ ਕਰਦੀ ਆ ਫਿਰ ਮੈਂ ਕੁੜੀ ਦੇ ਨਾਂ ਲਵਾ ਵੀ ਦੇਊਂ ਜ਼ਮੀਨ।
ਕੀ ਬੋਲੀ ਨੀ ਬੇਬੇ ਕੱਲੀ ਜਣੀ?
ਕੁਛ ਨਹੀਂ ਬੋਲਦੀ ਪੁੱਤ, ਮੈਂ ਕਹਿੰਦੀ ਸੀ ਵੀ ਮਿੱਠੀ ਪਿਆਰੀ ਰਹਿ, ਵਰਤਣਾ ਤਾਂ ਫੇਰ ਵੀ ਤਾਂ ਇਹਨਾਂ ਨਾਲ ਹੀ ਆ, ਅਸੀਂ ਕਿਹੜਾ ਸਦਾ ਹੀ ਬੈਠੇ ਰਹਾਂਗੇ, ਇਹਨਾਂ ਦੇ ਚੁੱਲ੍ਹੇ ਤੇ ਹੀ ਆਉਣਾ ਤੇ ਤਾਂ ਫੇਰ ਵੀ।
ਮੈਂ ਲੜਦੀ ਨੀ ਮਾਂ, ਮੈਂ ਕਹਿੰਦਾ ਮੇਰੇ ਭਾਈ ਵਾਧਾ ਹੋਵੇ, ਮੇਰੇ ਭਾਈ ਲਵੇ ਪੈਸਾ ਵਾਧੂ ਹੋਵੇ। ਭਾਬੀ ਤੋਂ ਹੀ ਸ਼ੱਕ ਕਰੀ ਜਾਂਦੇ ਮੇਰੇ ਤੇ, ਮੈਂ ਕਦੋਂ ਲੜਦੀ ਇਹਨਾਂ ਨਾਲ?
ਉਹ ਸੱਚੀ ਡਰਦਾ ਪੁੱਤ, ਉਹੀ ਡਰੀ ਜਾਂਦਾ ਉਹ ਤੋਂ, ਐ ਤਾਂ ਉਹ ਸਿਰ ਚ ਗਲੀਆਂ ਕਰ ਦੂਗੀ।
ਹੋਰ ਇਹਦਾ ਹੈਗਾ ਫਿਰ ਇਹਨਾਂ ਨਾ ਬੰਦੇ ਨੂੰ ਡਰਨਾ ਚਾਹੀਏ। ਮੈਂ ਕਹਿੰਦਾ ਮੇਰੇ ਭਾਈ ਲਕਾਸ ਸਾਰੇ ਪੈਸੇ ਹੋਵੇ, ਵਧੀਆ ਗੱਡੀਆਂ ਹੋਵੇ, ਪੂਰਾ ਵਧੀਆ ਕੰਮ ਹੋਵੇ ਮੇਰੇ ਭਾਈ ਦਾ। ਮੈਂ ਕੀ ਕਰਨਾ, ਮੈਂ ਤਾਂ ਭਾਈ ਨੂੰ ਸੌਖਾ ਭਾਲਦੀ ਆ, ਮੇਰੇ ਭਾਈ ਸੌਖਾ ਹੋਵੇ ਦੇ ਘਰੇ। ਭਾਬੀ ਨੂੰ ਤਾਂ ਨਾ ਕੀ ਕੁਛ ਲੈ ਜਾਂਦੇ ਆ, ਖਾਲੀ ਹੱਥ ਆਨੇ, ਖਾਲੀ ਹੱਥ ਮੈਂ ਵਗ ਜਾਂਦੀ ਆ, ਮੈਂ ਕੀ ਲੈ ਜਾਂਦੀ ਉਰੋਂ? ਪੇਕਿਆਂ ਦਾ ਮੋਹ ਮਾਰਦਾ ਮੈਨੂੰ ਤਾਂ। ਮੈਂ ਚੰਗਾ ਬੱਸ ਤੇ ਪਹਾੜਾ ਲਾ ਜਾਂਦੀ ਆ, ਮੈਂ ਕੀ ਕੁਛ ਲੈ ਜਾਂਦੀ ਆ? ਕੋਈ ਵਹਿਮ ਹੋ ਰਿਹਾ ਭਾਬੀ ਨੂੰ ਦਾ।
ਵਰਗਾ ਵਹਿਮ ਉਹਨੂੰ ਤਾਂ ਐ ਵੀ ਸਾਰਾ ਘਰ ਕੁੜੀ ਖਾ ਗਈ। ਉਹ ਤੇ ਚਿੱਤ ਚ ਐ ਵਹਿਮ ਆ, ਪਤਾ ਨੀ ਬੁੜੀ ਕੀ ਕੁਛ ਦੇ ਜਾਂਦੀ ਆ ਆਪਦੀ ਧੀ ਨੂੰ, ਪਤਾ ਨੀ ਕਿਹੋ ਜੀ ਆ। ਨਹੀਂ ਲੋਕਾਂ ਦੀਆਂ ਬਹੂਆਂ ਨੇ ਜਦੋਂ ਕੁੜੀਆਂ ਆ ਜਾਣ ਮੱਥੇ ਵੱਟ ਨਹੀਂ ਪਾਉਂਦੀਆਂ। ਐ ਨੀ ਵੀ ਮੈਂ ਕੁੜੀ ਨੂੰ ਰੋਟੀ ਬਣਾ ਦਾਂ, ਚਾਹ ਬਣਾ ਦਾਂ, ਵੀ ਆਈ ਆ ਵਿਚਾਰੀ, ਵੀ 2 ਮਿੰਟ ਆਈ ਆ, ਕਿਹੜਾ ਰੋਜ਼ ਹੀ ਬੈਠੀ ਰਹਿੰਦੀ ਆ।
ਚਲ ਕੋਈ ਨਾ ਬੀਬੀ, ਕਰ ਲੂ ਸਾਰਾ ਕੁਛ ਕਰ ਲੂ, ਤੂੰ ਭਖਿਆ ਨਾ ਕਰ।
ਪਤਾ ਨਹੀਂ ਕਿਹੋ ਜੀ ਆ, ਲੋਕਾਂ ਦੀਆਂ ਬਹੂਆਂ ਨੇ ਆਈਆਂ ਨੂੰ ਚਾਹ ਪਾਣੀ ਪੁੱਛਦੀਆਂ ਨੇ, ਰੋਟੀ ਪਾਣੀ ਪੁੱਛਦੀਆਂ ਨੇ, ਫਿਰ ਕਹਿੰਦੀ ਆ ਬੁੜੀ ਮੇਰੀਆਂ ਚੁਗਲੀਆਂ ਕਰਦੀ ਆ ਲੋਕਾਂ ਕੋਲੇ। ਫਿਰ ਮੈਂ ਤਾਂ ਭਾਈ ਕਹੂੰਗੀ ਜਦੋਂ ਮੇਰੀ ਧੀ ਨੂੰ ਨਹੀਂ ਪੁੱਛਦੀ ਆਈ ਨੂੰ।
ਮੈਂ ਤਾਂ ਹੋ ਜਾਂਦਾ, ਮਾਵਾਂ ਨੂੰ ਤਾਂ ਹੋ ਜਾਂਦਾ ਹੈ। ਮੈਨੂੰ ਰੋਟੀ ਦੀ ਭੁੱਖ ਨਹੀਂ ਬੀਬੀ, ਮੈਂ ਤਾਂ ਰੋਟੀ ਖਾ ਖੂ ਦੇ ਚਾਹ ਪੀ ਦੇ ਫੇਰ ਆਈ ਸੀ। ਬਸ ਮੈਂ ਤਾਂ ਇੰਨਾ ਕੁ ਭਾਲਦੀ ਹਾਂ, ਬਸ ਮੇਰੇ ਭਾਬੀ ਮੇਰੇ ਬਾਈ ਮੇਰੇ ਨਾਲ ਹੱਸਦੇ ਬੋਲੇ, ਬਸ ਮੈਂ ਆਹ ਚੀਜ਼ ਦੀ ਭੁੱਖੀ ਆ, ਮੈਂ ਹੋਰ ਕਾਸੇ ਦੀ ਭੁੱਖੀ ਨਹੀਂ ਮੈਂ।
ਧੀਆਂ ਤਾਂ ਪਿਆਰ ਦੀਆਂ ਹੀ ਭੁੱਖੀਆਂ ਹੁੰਦੀਆਂ ਨੇ, ਹੋਰ ਧੀਆਂ ਨੂੰ ਕੀ ਚਾਹੀਦਾ? ਘੰਟਾ ਘੜੀ ਆਉਂਦੀਆਂ ਨੇ, ਮੁੜ ਜਾਂਦੀਆਂ ਨੇ।
ਕਰ ਲੋ ਚੁਗਲੀਆਂ, ਮਾਂ ਦੇ ਸਿਰ ਤੇ ਹੀ ਮਾਰਦੀਆਂ ਛਾਲਾਂ। ਜਿੱਦੇ ਤੇਰੀ ਮਾਂ ਮੁੱਕ ਗਈ ਨਾ, ਉਦੋਂ ਤੂੰ ਸਾਡੇ ਨਾਲ ਹੀ ਵਰਤਣਾ, ਫਿਰ ਤੂੰ ਪੈਰ ਪਾ ਕੇ ਦਿਖਾ ਦੀ ਇੱਥੇ, ਮੈਂ ਪੁੱਛੂੰ ਤੈਨੂੰ ਤੇ ਤੂੰ ਕੌਣ ਆ ਤੇ ਮੈਂ ਕੌਣ ਆ। ਅਸਲ ਤਾਂ ਤੇਰਾ ਅੱਜ ਹੀ ਡੰਡਾ ਵੱਢੂ, ਆ ਜਾਂਦੇ ਉਹਨੂੰ ਵੀ ਜ਼ਮੀਨਾਂ ਤੱਕ ਜਾਂਦੀ ਐ ਇਹ। ਵੱਡੀ ਆਈ ਐ ਪੇਕਿਆਂ ਦੇ ਮੋਹ ਵਾਲੀ, ਹਜੇ ਸਾਰਾ ਘਰ ਖਾ ਗਈ, ਹਜੇ ਰੱਜੀ ਨਹੀਂ ਹੈਗੀ। ਇੰਨੀ ਚਮਲਾਈ ਆ ਨਾ, ਛੱਡ ਦੇ ਗੱਲਾਂ ਇਹ। ਤੇਰਾ ਲਿਫਾਫਾ ਜਿਹਾ ਮੈਂ ਸਿੱਟੂ ਫੜ ਕੇ ਬਾਹਰੇ, ਆ ਜਾਂਦੇ ਉਹਨੂੰ।
ਤਾਂ ਪੁੱਤ ਮੈਂ ਤਾਂ ਇਹ ਕਹਿੰਦੀ ਸੀ, ਤੇਰੀ ਮਾਮੀ ਸੂਟ ਦੇ ਕੇ ਗਈ ਸੀ ਗੂੜਾ ਜਿਹਾ ਤੇਰੇ ਪਾਉਣ ਵਾਲਾ, ਫੇਰ ਕਹੂਗੀ ਵੀ ਝੋਲਾ ਭਰ ਕੇ ਦੇਤਾ।
ਕੋਈ ਨਾ ਬੇਬੇ, ਮੈਂ ਨੀ ਕੱਪੜੇ ਲੈਂਦੀ, ਮੇਰੇ ਲਈ ਤਾਂ ਵਾਧੂ ਨੇ, ਵਾਧੂ ਪਏ ਨੇ ਮੇਰੇ ਲਈ ਸੂਟ, ਤੂੰ ਪਾ ਲਈ ਸੀਮ ਦੇ ਤੇ ਤੇਰੇ ਸੋਹਣਾ ਲੱਗੂਗਾ, ਨਹੀਂ ਭਾਬੀ ਨੂੰ ਦੇ ਦੀ ਚੱਲ।
ਉਹਨੂੰ ਕਾਹਤੋਂ ਦੇ ਦਾਂ? ਉਹਦੇ ਪੇਕਿਆਂ ਤੋਂ ਕਿਹੜਾ ਮੈਨੂੰ ਬਾਹਲੇ ਸੋਹਣੇ ਸੂਟ ਆਉਂਦੇ ਨੇ, ਆਪ ਹੀ ਫੜ ਕੇ ਰੱਖ ਲੈਂਦੀ ਆ। ਕੋਈ ਨੀ ਮੈਨੂੰ ਸਮਾਉਣ ਵਾਲਾ ਸੂਟ ਦਿੱਤਾ ਉਹਨਾਂ ਨੇ।
ਕੋਈ ਨਾ ਮਾਂ, ਦੇ ਦੀ, ਸੋਹਣਾ ਲੱਗੂ ਤੇਰੇ ਘਰੀ, ਸੋਹਣਾ ਹੀ ਲੱਗੂ ਪਾਂਦੀ ਸੂਟ, ਜਦੋਂ ਸੋਹਣੇ ਕੱਪੜੇ ਪਾਊਗੀ ਆਪ ਸੋਹਣੀ ਲੱਗੂ ਤੈਨੂੰ, ਕੁਛ ਨੀ ਹੁੰਦਾ, ਦੇ ਦੀ।
ਆਪਦੇ ਪੇਕਿਆਂ ਵਾਲੇ ਵੀ ਪੇਟੀ 'ਚ ਰੱਖ ਲੈਂਦੀ ਆ।
ਕੋਈ ਨਾ ਦੇ ਦੀ ਮਾਂ, ਕੁਛ ਨੀ ਹੁੰਦਾ।
ਆ ਜਾ ਪੁੱਤ, ਤੂੰ ਹੋਰ ਦੇਖ ਲਈ, ਜਿਹੜਾ ਤੈਨੂੰ ਸੋਹਣਾ ਲੱਗਿਆ ਉਹ ਸਮਿਆ ਲਈ। ਜਿੰਨਾ ਚਿਰ ਮਾਵਾਂ ਹੁੰਦੀਆਂ ਉਨਾ ਚਿਰ ਧੀਆਂ ਨੂੰ ਦਿੰਦੀਆਂ ਨੇ। ਜਿਹੜਾ ਤੈਨੂੰ ਸੋਹਣਾ ਲੱਗਿਆ ਤੇ ਨਾਲੇ ਮੇਰੇ ਨਾਲ ਹੋਰ ਕੋਈ ਸੈਟਿੰਗ ਕਰਾ ਜੀ ਪੇਟੀ 'ਚ।
ਠੀਕ ਹੈ ਮਾਂ। ਠੀਕ ਹੈ ਮਾਂ।
ਮੈਂ ਤੈਨੂੰ ਦਿਖਾਉਂਗੀ।
ਠੀਕ ਹੈ ਮਾਂ।
ਆਹ ਸ਼ਕੀਨੀਆਂ ਜਿਹੀਆਂ ਕੀ ਲਾਉਂਦਾ ਆਣਾ, ਤੈਨੂੰ ਹੀ ਡਿੱਕੀ ਜਾਂਦੀ ਸੀ।
ਹੂੰ, ਕੀ ਹੋ ਗਿਆ?
ਪੱਲੇ ਧੱਲੇ ਜੇ ਤੇਰਾ ਕੱਖ ਨਾ ਰਿਹਾ ਫੇਰ ਲਾ ਲਈ ਤੂੰ ਸ਼ਕੀਨੀਆਂ। ਆ ਜਾ, ਤੈਨੂੰ ਮੈਂ ਅੰਦਰ ਦਿਖਾਉਣੀ ਆ ਪਹਿਲਾਂ।
ਕੀ ਦਿਖਾਉਣੀ ਆ?
ਆ ਜਾ ਤਾਂ ਸਹੀ, ਆ ਜਾ, ਤੈਨੂੰ ਮੈਂ ਦਿਖਾਉਣੀ ਆ ਉੱਥੇ। ਪੇਟੀਆਂ ਵਾਲੇ ਕਮਰੇ 'ਚ ਵੜੀਆਂ ਬੈਠੀਆਂ ਨੇ ਦੋਨੇ, ਜਾ ਕੇ ਦੇਖ ਲੈ, ਦੇਖ ਲੈ ਜਾ ਕੇ, ਲੱਗ ਰਹੀਆਂ ਨੇ ਪੇਟੀ ਫਰੋਲੀ ਜਾਂਦੀਆਂ ਨੇ।
ਕੀ ਦੇਖ ਲਾ?
ਆ ਲੈ, ਆ 500 ਰੁਪਈਆ ਨਾਲ 500 ਰੁਪਈਆ ਦਿੱਤਾ ਤੀ, ਤੇਰੇ ਪਾਉਣ ਵਾਲਾ ਸੂਟ ਆ।
ਤੇ ਮਾਂ ਮੈਂ ਨੀ ਪਾਉਂਦੀ, ਮੇਰੀ ਭਾਬੀ ਦੇ ਸੋਹਣਾ ਲੱਗੂਗਾ, ਮੇਰੀ ਭਾਬੀ ਪਾ ਲਊਗੀ।
ਸੁਣ। ਨਹੀਂ, ਇਹ ਤੂੰ ਹੀ ਲੈ ਜਾ ਪੁੱਤ, ਤੇਰੇ ਪਾਉਣ ਵਾਲਾ ਗਾ।
ਨਾ ਨਾ ਕੋਈ ਨਾ, ਮੈਂ ਨੀ ਜਾਂਦੀ ਲੈ ਦੇ, ਮੇਰੀ ਭਾਬੀ ਦੇ ਸੋਹਣਾ ਲੱਗੂਗਾ।
ਅੱਛਾ, ਹੁਣ ਸਾਡੇ ਆਏ ਤੋਂ ਢੰਗ ਜੇ ਕਰਨ ਲੱਗ ਗਈਆਂ ਹੈ।
ਜਿੰਨਾ ਚਿਰ ਮਾਵਾਂ ਨੇ ਉਹਨਾਂ ਚਿਰ।
ਸਹੀ ਗੱਲ ਸੀ ਪੰਮੀ ਤੇਰੀ।
ਫੇਰ?
ਤੂੰ ਕਿਹਾ ਸੀ ਸਾਰਾ ਘਰ ਖਵਾਤਾ ਤੈਂ ਮਾਂ, ਐਂ 5-500 ਦੇ ਨੋਟ ਦਿੰਨੀ ਆ, ਇਹ ਤਾਂ ਸਾਹਮਣੇ ਆ, ਹਲੇ ਚੋਰੀਆਂ ਪਤਾ ਨਹੀਂ ਕਿੰਨੇ ਕੁ ਦਿੰਨੀ ਆ। ਤੈਨੂੰ ਭੈਣੇ ਸ਼ਰਮ ਨਹੀਂ ਆਈ ਲਿਆਂਦੇ ਨੂੰ ਵੀ ਆਦੇ ਭਾਈ
ਇਹ ਤਾਂ ਭਾਈ
ਬਾਈ ਤੈਨੂੰ ਬਾਈ ਬਹਿਮ
ਬਥੇਰਾ ਦਿੰਦਾ।
ਬਾਈ ਬਾਈ ਬਸ ਵਹਿਮ ਵਹਿਮ, ਚੁੱਪ ਕਰ ਜਾ ਤੂੰ।
ਲੱਗੇ ਆ। ਤੂੰ ਚੁੱਪ ਕਰ ਜਾ ਭਾਬੀ, ਮੈਂ ਮੇਰੇ ਭਾਈ ਨਾਲ ਗੱਲ ਕਰਦੀ ਆ, ਠੀਕ ਹੈ?
ਤੂੰ ਵੀ ਚੁੱਪ ਕਰ ਜਾ, ਕੱਢੋ ਜੀ ਇਹਨੂੰ ਬਾਹਰ।
ਤੂੰ ਉਂਗਲਾਂ ਲਾਈ ਨੇ ਤੂੰ ਮੇਰੇ ਭਾਈ, ਤੂੰ ਗੱਲ ਕੌਣ ਸੁਣਦਾ ਬਾਈ ਤੂੰ?
ਤੂੰ ਭੈਣੇ ਵੱਧ ਨਾ ਬੋਲ, ਸਹੀ ਕਹਿੰਦੀ ਆ ਉਹ।
ਇਹ ਤਾਂ ਤੇਰੀ ਮਾਮੀ ਨੇ
ਤੈਨੂੰ ਉੱਤੋਂ ਫੜ ਲਿਆ ਮੈਂ।
ਇਹ ਮਾਮੀ ਸੂਟ ਦੇ ਗਈ ਸੀ ਬੀਬੀ ਨੂੰ, ਬੀਬੀ ਕਹਿੰਦੀ ਮੈਂ ਮੇਰੇ ਪਾਣਾ, ਕਹਿੰਦੀ ਤੂੰ ਪਾ ਲੈ।
ਦਿੱਤਾ ਸੀ, ਮੇਰੇ ਕੋਲੇ ਨੀ ਕੁਛ ਹੈਗਾ।
ਮੈਂ ਨਾ ਬੀਬੀ, ਮੈਂ ਨਹੀਂ ਪਾਉਂਦੀ, ਮੈਂ ਭਾਬੀ ਪਾ ਲੂਗਾ, 500 ਮਾਮੀ ਦੇ ਕੇ ਪਿੱਛੇ।
ਬਸ ਬਸ ਬਈ, ਤੂੰ ਘਰੋਂ
ਹਾਂ,
ਉਹ ਵੀ ਪੰਜ ਤੇਰੀ
ਨਿਕਲ ਚੱਲ।
ਤੈਨੂੰ ਹੀ ਵਹਿਮ ਪੈ ਰਿਹਾ ਬਈ।
ਮਾਮੀ ਦੇ ਕੇ ਗਈ ਸੀ ਉਹੀ 500 ਰੁਪਈਆ ਨਾਲ।
ਚੱਲ ਬਥੇਰਾ ਦੇਖ ਲਿਆ ਸੀ ਨੇ।
ਧੱਕਾ ਮਾਰਦਾ ਦੇਖ।
ਚੱਲ ਆਦਾ ਘਰੇ ਜਾ, ਇਹਦੇ ਬਾਅਦ ਨਾ ਵੜੀਂ ਸਾਡੇ ਘਰੇ।
ਕੋਈ ਨਾ ਬਾਗ।
ਚੱਲ ਨਿਕਲ ਆਦਾ ਘਰੇ।
ਕੋਈ ਨਾ ਮੈਂ ਬਾਗ।
ਜਾ ਚੱਕ ਝੋਲਾ ਜਾ, ਡੰਡੀ ਫੜ ਆਪਦੀ।
ਚੱਲ ਧੀਏ, ਮੈਂ ਵੀ ਤੇਰੇ ਨਾਲ ਹੀ ਜਾਊਂ।
ਤੂੰ ਕਿਉਂ ਨਾਲ ਜਾਏਂਗੀ ਬੇਬੇ?
ਗੱਲ ਸੁਣ ਵੇ ਮੁੰਡਿਆ, ਆਪਦੇ ਮੋਹ ਦੀ ਮਾਰੀ ਆਉਂਦੀ ਆ। ਜੇ ਐ ਕਹਿੰਦਾ ਮੈਂ ਜ਼ਮੀਨ ਇਹਦੇ ਨਾਲ ਲਵਾ ਦੂੰ, ਫਿਰ ਝਾਕੋਗੇ ਜਮੀ, ਫੇਰ ਪਤਾ ਲੱਗੂ ਤੁਹਾਨੂੰ ਜੇ ਤੁਹਾਡੇ ਹੱਥ ਵੜੇ।
ਕੁਛ ਲੈਂਦੀ ਨਹੀਂ ਕਰਦੀ ਨੂੰ ਵੀ ਬਹਿ ਪੈ ਰਿਹਾ ਮਾਰਨ ਲੱਗਿਆ ਫਿਰਦਾ ਤੂੰ ਭਾਬੀ।
ਇਹ ਵੀ ਤੀਜੇ ਹਿੱਸੇ ਦੀ ਮਾਲਕ ਆ ਇਹ, ਇਹਦੇ ਮਾਂ ਪਿਓ ਦਾ ਘਰ ਆ। ਤੁਹਾਨੂੰ ਪਤਾ ਹੀ ਫੇਰ ਲੱਗੂ ਜੇ ਤੁਹਾਡੇ ਹੱਥ ਵੱਢੇ।
ਸੱਚੀ ਗੱਲ ਹੈ ਜੀ, ਜੇ ਬੁੜੀ ਨੇ ਕੁੜੀ ਦੇ ਨਾਂ ਜ਼ਮੀਨ ਕਰਾਤੀ, ਆਪਾਂ ਤਾਂ ਕਾਸੇ ਜੋਕਰੇ ਵੀ ਨਹੀਂ ਰਹਿਣੇ।
ਫਿਰ ਉਹ ਤਾਂ ਤੂੰ ਹਟੀ ਨਹੀਂ, ਆਹ ਲੈ ਗਈ ਉਹ ਲੈ ਗਈ, ਹੋਰ ਸੋਚਣਾ ਸੀ ਫਿਰ।
ਮੈਨੂੰ ਕੀ ਪਤਾ ਸੀਗਾ ਐਵੇਂ ਵੀ ਉਹ ਨਾਂ ਜ਼ਮੀਨ ਤੱਕ ਕਰਾ ਦੂਗੀ ਉਹਦੇ। ਚੱਲ ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਜੀ, ਰੋਕ ਲਓ ਉਹਨੂੰ, ਸਾਰੀ ਲੈ ਜੂ ਜ਼ਮੀਨ ਫਿਰ।
ਸਹੀ।